ਗੱਲਬਾਤ ਕਰਦੇ ਆ।
ਉਹ ਕੋਲੇ
ਸੰਜੂ, ਕੀ ਮੁੱਲ ਕੀਤਾ ਬਾਈ?
ਮੈਂ ਕੀਤਾ ਮੁੱਲ ਪਚਵੰਜਾ ਹਜ਼ਾਰ।
ਤੇਰੀਆਂ ਇਹ ਅੰਕਲ?
ਅੱਛਾ
ਉਹ ਇਹਦੀ
ਕਿਹੜਾ ਪਿੰਡ ਆ ਬਈ ਆਪਣਾ?
ਬਾਈ, ਹਾਂ,
ਝੱਖੜ ਵਾਲਾ।
ਚੱਕਰ, ਠੀਕ ਹੈ ਜੀ,
ਝੱਖੜ ਵਾਲਾ, ਠੀਕ ਆ ਬਾਈ,
ਆਪਣੇ ਹੀ ਬੰਦੇ ਆ।
ਠੀਕ ਹੈ।
ਠੀਕ ਆ। ਕੀ ਮੁੱਲ ਕੀਤਾ ਸੀ?
ਛੀ ਨਾਗਾ ਤੇ ਪਚਵੰਜਾ ਹਜ਼ਾਰ
ਪਚਵੰਜਾ ਹਜ਼ਾਰ।
ਤੇ ਪਚਵੰਜਾ ਹਜ਼ਾਰ।
ਰੁਪਈਆ।
ਕਿੰਨੇ ਲਾਤੇ?
हमने कुछ नहीं लगाया।
ਹਲੇ ਨਹੀਂ ਲਗਾਇਆ।
ਹਜੇ ਲਗਾਇਆ ਨਹੀਂ।
ਆ ਛੇ ਨਾਗਾ ਨਾ।
ਹੂੰ
ਆਹ ਛੇ ਨਾਗ ਆ ਬਈ, ਸਾਰੇ ਦੜੇ ਦਾ ਹੀ ਮਾਰਦੇ ਆ।
ਛੇ ਆ ਛੇ। ਪਚਵੰਜਾ ਹਜ਼ਾਰ ਰੁਪਇਆ।
ਪਚਵੰਜਾ ਹਜ਼ਾਰ ਰੁਪਏ ਦੋਸਤੋ ਮੁੱਲ ਕੀਤਾ।
हाँ, इसका लेवा भी खराब है।
ਛੇ ਨਾਗਾ।
ਛੇ ਨਾਗ ਆ, ਪਚਵੰਜਾ ਹਜ਼ਾਰ ਮੁੱਲ
ਤੇ ਫਿਰ ਉਹ ਜੇ ਪੈਸੇ ਹਿਸਾਬ ਦੇ ਮੰਗੇ, ਲੇਵਾ ਖਰਾਬ ਆ ਤਾਂ।
हाँ, वो मांगते अपने तो और मांग ले।
ਨਹੀਂ ਨਹੀਂ, ਲੈ ਕੀ ਹੋਇਆ ਲੇਵੇ ਨੂੰ?
ਹਾਂ,
ਹੂੰ
ਝੱਖੜ ਵਾਲੇ ਆ।
पक्को है, पक्का है।
ਕੁਛ ਨਹੀਂ ਹੋਇਆ ਲੇਵੇ ਨੂੰ, ਕੀ ਹੋਣਾ?
आप देखो,
ਚੱਲ ਤੇ ਉਹ ਵੇਖ ਲਿਆ, ਇੱਧਰ ਦੱਸ।
पक्का है उसका। आप देखो देखो, आप देखो पीछे साइड। जी जी।
ਇਹਨੂੰ ਕੀ ਹੁੰਦਾ ਲੈ? ਇਹ ਖਰਾਬ ਆ ਲੇਵਾ, ਜਮਾ ਸਹੀ ਆ।
ਹਾਂ, ਚੱਪਲਾਂ ਨਹੀਂ ਅੜਿਆ ਫਿਰਦਾ।
ਬਾਈ, ਜਦੋਂ ਲੈਣੀਆਂ ਨਾ, ਇਹ ਲੇਵੇ ਖਰਾਬ ਹੀ ਕਰਦਾ, ਤੇ ਜਦੋਂ ਤੁਸੀਂ ਇਹਦੇ ਹੱਥ 'ਚ ਫੜਾ ਦੇਣਾ ਰੱਸਾ, ਉਸ ਤੋਂ ਬਾਅਦ
हाँ हाँ।
ਇਹ ਕਾਪੀ ਕਰਦਾ। ਕਿੰਨੇ ਦੇ?
ਸਾਰੀ ਸਹੀ ਆ।
ਸਹੀ ਤੀਹ ਤੀਹ ਦੇ ਯਾਰ ਥੋੜੇ ਆ, ਤੀਹ ਤਾਂ ਥੋੜੇ ਆ।
ਸਹੀ ਗੱਲ ਆ।
ਤੂੰ ਦੱਸ, ਪੱਕੇ ਲਾ ਦੇ।
ਬਸ ਉਹੀ ਗੱਲ ਆ।
तुम्हें अपने हिसाब से हजार दो
ਪੈਂਤੀ ਪੁੰਤੀ ਲੱਗ ਗਈ, ਪੈਂਤੀ
ਆ ਸੰਜੂ ਜੀ, ਹਜੇ ਹੋਇਆ ਨਹੀਂਗਾ, ਮੈਂ ਕਰੀ ਜਾਂਦਾ।
ਨਹੀਂ, ਤੀਹ ਦਾ
ਆਉਣਗੇ ਮੈਦਾਨ ਚ।
ਹੂੰ
ਥੋੜਾ ਤੂੰ ਸਿਆਣਾ। ਆ ਲਾ ਬਾਈ, ਕਿੱਥੇ ਆ ਬਾਈ?
ਹਾਂਜੀ
ਦੇਣੀਆਂ ਦੇ ਪੁੱਗੇ ਦੀਆਂ ਬਾਈ, ਇਧਰ ਗੱਲਬਾਤ ਚੱਲਦੀ ਆ।
ਹਾਂਜੀ, ਠੀਕ ਹੈ ਜੀ,
ਇਹ ਮੰਗਦਾ ਪਚਵੰਜਾ ਹਜ਼ਾਰ ਰੁਪਈਆ ਬਾਈ ਝੱਖੜ ਵਾਲੇ ਤੋਂ।
ਠੀਕ ਹੈ ਜੀ,
ਨਾ ਤਾਂ ਮੈਂ ਜਾਣਦਾ ਨਹੀਂ, ਜਾਣਦਾ।
ਕੋਈ ਗੱਲ ਨਹੀਂ।
ਉਹ ਬਾਈ ਛੱਜੂ ਤੀਹ ਹਜ਼ਾਰ ਰੁਪਈਆ ਲਾਉਂਦਾ।
ਅੱਛਾ, ਸੰਜੂ ਤੀਹ ਹਜ਼ਾਰ ਲਾਉਂਦਾ, ਬਾਈ ਨੇ ਪਚਵੰਜਾ ਕਿਹਾ ਸੀ।
ਹਾਂ ਹਾਂਜੀ,
ਲੈ ਵੀ
ਹੁਣ ਸੌਦਾ ਕਾ ਤਰੂਗਾ?
ਸੌਦਾ ਬਾਤ ਤੁਰ ਪੈਣਾ ਹੌਲੀ ਹੌਲੀ, ਬਸ ਨੇੜੇ ਹੀ ਆ ਕੰਮ।
ਹਾਂ ਜੀ, ਵੀਡੀਓ ਬਣਾਉਣੀ ਤੁਸੀਂ ਹੁਣ ਬੈਠੇ ਬਣਾ ਲਓ। ਪਚਵੰਜਾ ਹਜ਼ਾਰ ਰੁਪਈਆ ਮੰਗਦੇ ਬਾਈ, ਤੀਹ ਲਾਇਆ ਸੰਜੂ ਨੇ। ਝੱਖੜ ਵਾਲੇ ਤੋਂ ਬੰਦੇ ਵੇਚਣ ਆਏ। ਆਪਾਂ ਸੌਦਾ
लाया नहीं, बस देने ही लेने वाले लगाए थे नहीं।
ਦੇ ਲੈਣੀ ਕੀਤਾ ਤੀਹ ਦਾ।
हाँ,
ਨਹੀਂ, ਤੀਹ ਤੇਰਾ ਵੀ ਚਲੋ ਥੋੜਾ, ਤੇ ਬਾਈ ਪਚਵੰਜਾ ਤੇਰਾ ਵੀ ਜ਼ਿਆਦੇ ਆ।
ਥੋੜਾ ਹੈ, ਉਹਦਾ ਵੀ ਜ਼ਿਆਦੇ।
ਠੀਕ ਆ, ਤੇ ਰਲ ਮਿਲ ਕੇ ਹੋਣਾ, ਇਹ ਤਾਂ ਹੈ ਨਹੀਂ ਵੀ ਇੱਕ ਬੰਦੇ ਦੇ ਸਿਰ ਤੇ ਹੀ ਆ।
ਰਲ ਮਿਲ ਕੇ ਸੌਦਾ ਕਰੋ।
ਦੇਖ ਲੈ ਬਸ ਫਿਰ ਆਪਾਂ ਤਾਂ ਸਹੀ ਦੱਸਿਆ ਨਾ।
ਲੈ ਇਕੱਤੀ ਹਜ਼ਾਰ ਦੀਆਂ ਦੇ ਦੇ, ਇਕੱਤੀ ਹਜ਼ਾਰ ਦੀਆਂ
अरे जे एक बात नहीं फिर हमें
ਨਹੀਂ।
ਤੇ ਪਰੇ। ਹੋਰ ਇਕੱਤੀ ਲਾਤਾ। ਬੋਲ ਕੁਛ, ਬੋਲ ਤੇ ਢਿੱਲ ਵੀ ਦੇ, ਤੂੰ ਸਿਰ ਬਣ ਜਾਂਦਾ ਹੈ ਸਿਰ।
ਹਜ਼ਾਰ ਹਜ਼ੂਰ ਨਾਲ ਨਹੀਂ ਗੱਡੀ ਚੱਲਣੀ, ਤੇ ਥੋੜਾ
ਹਾਂ ਹਾਂ,
ਹੋਰ ਹਜ਼ਾਰ ਘਟਾ ਦੇ।
ਜਿਹਾ ਉਹਦੇ ਅੱਖ ਤਰ੍ਹਾਂ।
ਹਜ਼ਾਰ ਵਾਲਾ ਛੱਡ ਖੜਾ ਉਗਲੇ, ਛੱਡ ਸਾਰਾ ਕੁਛ ਹੀ।
ਹਾਂ,
ਬਾਈ ਸਤਿ ਸ੍ਰੀ ਅਕਾਲ।
ਜਾਂ ਤਰਵੰਜਾ ਦੋ ਹਜ਼ਾਰ ਛੱਡਤਾ
ਆ ਲੈ
अरे जे
ਹਜ਼ਾਰਾਂ ਚੋਂ ਘਟਣਾ ਪੈਣਾ ਤੇ ਹਜ਼ਾਰਾਂ ਚੋਂ ਹੀ ਵਧਣਾ ਪੈਣਾ।
ਬੱਤੀ ਹਜ਼ਾਰ ਦੀਆਂ, ਬੱਤੀ ਹਜ਼ਾਰ। ਚੁੱਪ ਕਰਕੇ ਖੜਾ ਰਹਿ।
चला तुम।
ਬੱਤੀ ਹਜ਼ਾਰ।
ਨਹੀਂ।
ਹੋਰ
ਲੈ ਵੀ ਅੰਕਲ ਸੰਜੂ ਨੂੰ ਕਹਿੰਦਾ ਚੁੱਪ ਕਰਕੇ ਖੜ ਜਾ।
ਆਪਾਂ ਜਮਾਂ ਜਾਇਜ਼ ਹੀ ਮੰਗਿਆ ਬਾਈ, ਆਪਾਂ ਨਜਾਇਜ਼ ਮੰਗੇ ਨਹੀਂ। ਤੂੰ ਦੇਖ ਲੈ ਨਾਗ ਵੀ ਛੀ ਆ।
ਤਰਵੰਜਾ ਹਜ਼ਾਰ ਤਾਂ ਬੜਾ ਹੈ, ਤਰਵੰਜਾ ਹਜ਼ਾਰ ਜਾਇਜ਼ ਕਰ ਲਾ।
ਜਾਇਜ਼ ਹੀ ਆ, ਤੂੰ ਦੱਸ ਦੇ।
ਹਾਂ ਸੰਜੂ, ਬੱਤੀ ਲਗਾ।
बस बस ठीक है।
ਤੇਤੀ ਦੀਆਂ ਕਰਦੇ ਆ ਸੰਜੂ ਦੀ।
अरे हाँ, तुम हमारी
ਚੌਂਤੀ ਦੀਆਂ, ਚੌਂਤੀ ਦੀਆਂ ਹੋ ਗਿਆ, ਹਜ਼ਾਰ ਮੈਂ ਪਾਇਆ।
कुछ नहीं होता कर। अरे तेरा भाई चौथे
ਉੱਥੇ ਹੀ ਖੜੂ ਜਿੱਥੇ ਬੋਲੇ ਤੂੰ ਉੱਥੇ।
ਬਾਬਾ ਕੋਈ ਨਹੀਂ, ਕੋਈ ਨਹੀਂ ਸੰਜੂ, ਇੱਕ ਵਾਰੀ ਖੜ ਜਾ, ਬੋਲ ਨਾ ਤੂੰ ਸੰਜੂ, ਬੋਲ ਨਾ।
ਚੌਂਤੀ ਹਜ਼ਾਰ ਰੁਪਇਆ ਬਾਈ
ओ संजू, अरे ना,
ਸੰਜੂ, ਅਸੀਂ ਲੈਂਦੇ ਆ, ਅਸੀਂ ਲੈ ਲਾਂਗੇ।
ਹਾਂ, ਚੁੱਪ ਕਰਕੇ ਬਾਬਾ ਬੰਨੋ, ਤੇਰੇ ਸਾਰਾ ਉਹਦੇ ਮੂੰਹ ਬੰਨੋ।
ਤੇਰੇ ਤੇਰੇ ਆਇਆ ਤੇਰੇ ਵਾਸਤੇ ਵੇਖ ਲਾ।
ਇਹ ਬੱਕਰੀ ਗੱਭਣ ਆ ਪਹਿਲੀ।
ਹਾਂ ਨਹੀਂ, ਚੁੱਪ ਮਹੀਨੇ ਦੇ
ਕਿਹੜੀ ਆ ਤਾਂ ਬਾਈ ਮਹੀਨਾ ਕੀ ਬਣਿਆ ਆ ਬੱਕਰੀ ਦੋ ਮਹੀਨਿਆਂ ਦੀ ਆ।
ਲੈ ਵੀ ਆਹ ਦੋ ਮਹੀਨਿਆਂ ਦੀ ਗੱਭਣਾ ਬਾਈ
ਆ ਮਹੀਨੇ ਦੋਵੇਂ ਗੱਭਣ।
ਤੁਸੀਂ ਤੂੰ ਸੰਜੂ ਖਾਲੂ ਸਮਝ ਕੇ ਸੌਦਾ
ਕਹਿੰਦਾ, ਆਹ ਜਿਹੜੀ ਆ ਕੰਮ ਤਾਂ ਯਾਰ।
ਪਚਵੰਜਾ ਹਜ਼ਾਰ ਤੋਂ ਤਰਵੰਜਾ ਤੇ ਆ ਗਿਆ।
ਬਾਕੀ ਆ ਬੱਚੇ ਆ ਦੋ।
ਉਹ ਤੀਹ ਲਾਉਂਦੇ ਜਾਂ ਬੱਤੀ ਲਾ ਕੇ ਮੈਂ ਚੌਂਤੀ ਲਾਤਾ ਜੀ ਬਸ।
ਹਾਂ, ਸਾਰੇ ਨਗਾਂ ਦਾ ਸ਼ੌਂਕ
ਆ ਸਾਰੇ ਇਹਦੀ ਹੀ ਹੈ ਦੋ,
ਛੀ ਨਾ ਗਾ ਯਾਰ।
ਉੱਕਾ ਬੁੱਕਾ ਧੜੇ ਦੇ ਲਾਉਂਦੇ ਪਏ ਸਾਰੇ।
ਇੱਕ ਉਹ ਬੱਕਰਾ, ਇੱਕ ਆ ਦੋ।
ਇੱਕ ਬੱਕਰਾ, ਦੋ ਬੱਚੇ।
ਉਹ ਬਾਈ ਤੂੰ ਸਹੀ ਕਿੰਨੇ ਦੀਆਂ ਵੇਚਣੀਆਂ?
ਐਂਡ ਗੱਲ ਦੱਸ ਦੇ ਯਾਰ।
बत्तीस हजार की कह दी, बत्तीस बत्तीस हजार की, बत्तीस हजार की कह दी, ठीक है, बत्तीस हजार।
ਮੈਂ ਤਾਂ ਪਚਵੰਜਾ ਮੰਗਿਆ ਬਾਈ।
ਸੰਜੂ ਪਰੇ ਨੂੰ ਹੋ
ਚੌਂਤੀ ਹਜ਼ਾਰ, ਚੌਂਤੀ ਹਜ਼ਾਰ
ਸੰਜੂ, ਓ ਸੰਜੂ, ਮਾੜਾ ਉੱਧਰ ਹੋ ਕੇ ਖੜੀ
ਉਧਰੋਂ
ਉਰੇ ਆ, ਚੌਂਤੀ ਹਜ਼ਾਰ ਬਾਈ,
ਗਰਲਾਲ ਵਾਲੇ ਪਾਸੇ ਜਾ।
होना वाली है, लिखाई कराई दियो, लिखाई
ਪੈਂਤੀ ਹਜ਼ਾਰ ਦੀਆਂ,
ਫਰੀਦਕੋਟ
कराई दियो सबकी।
ਪੈਂਤੀ ਹਜ਼ਾਰ ਦੀਆਂ।
हाँ, पैंतीस हजार की जाओ ले ले, लिखाई
ਪੈਂਤੀ ਹਜ਼ਾਰ ਲੱਗ ਗਿਆ
ਬੋਲੋ ਬਾਈ,
करा,
ਬਾਈ,
ਪੈਂਤੀ ਹਜ਼ਾਰ ਦੀਆਂ,
लिखाई करवाई दियो इधर।
ਹਜ਼ਾਰ ਲੱਗ ਗਿਆ ਦੋਸਤੋ ਛੇ ਨਗਾਂ ਦਾ।
हाँ, जो लिखाई बने लिखाई
ਪੈਂਤੀ ਹਜ਼ਾਰ ਛੇ।
ਉਂਗਲੀ ਪੈ ਜਾਂਦੀ ਸੱਠ
कराई दियो।
ਲਿਖਾਈ ਲਖੂਈ
ਪੈਂਹਠ ਕਿਲੋਮੀਟਰ,
ना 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 ना
ਤਾਂ ਆਪਣੋ ਆਪਣੀ ਹੈ,
ਹਾਂ
ना
ਰੌਲਾ ਨਹੀਂ ਪਾਉਣਾ। ਲਿਖਾਈ
ਬਾਈ ਖੁਸ਼ ਆ ਪੈਂਤੀ ਹਜ਼ਾਰ
ਅੱਸੀ ਕਿਲੋਮੀਟਰ।
ਯਾਰ
ਨਹੀਂ
ਲੈ ਕੇ।
ਸੰਜੂ ਤੂੰ ਚੁੱਪ ਕਰ ਜਾ।
ਬਾਈ ਨਹੀਂ, ਪੈਂਤੀ ਹਜ਼ਾਰ ਛੇ ਹਜ਼ਾਰ ਦਾ ਮੇਮਣਾ ਨਹੀਂ ਆਉਂਦਾਗਾ, ਤੈਨੂੰ ਬੱਕਰੀਆਂ ਦੇਈ
ਕੀ ਕਹਿ ਸਕਦੇ
नहीं
ਜਾਂਦਾ ਨਾਲ।
ਹਾਂ?
ਤੇ ਫਿਰ ਤੂੰ ਵੀ ਢਿੱਲ ਦੇਣਾ, ਕੋਈ ਗੱਲ ਨਹੀਂ।
नहीं, छोड़ो छोड़ो बस।
ਢਿੱਲ ਦੇਈ ਤਾਂ ਨਾ ਮੈਂ ਹੁਣ।
हाँ,
ਪੰਜਾਹ ਤੇ ਕਰਤਾ, ਉਹ ਤਰਵੰਜਾ ਨੇ ਤਿੰਨ ਮੈਂ ਘਟਾ ਦਿੱਤਾ, ਇਧਰੋਂ ਇਧਰੋਂ ਹਜ਼ਾਰ ਹੀ
ਵੇਖ ਲੈ, ਤੈਨੂੰ ਮੈਂ ਮੀਲ ਦੱਸਤੀ ਵੀ ਇੰਨੀ, ਮੈਨੂੰ ਕੀ ਪਤਾ ਕੀ
ਇਹਨੇ
ਪਾਇਆ।
ਚੱਲਦਾ।
ਪੈਂਤੀ ਕਹਿ ਛੱਤੀ ਦੇ ਹੋਈਆਂ, ਫੜਾ ਸਾਈ।
ਹਾਂ ਫੜ
अरे ना, अरे
ਲੈ
ਉਹ ਫੜ ਸੰਜੂ,
ना ना, अरे नहीं, तुम छोड़ो।
ਓ ਯਾਰ ਮੜਾ ਗਲਾ ਸੇਵ
ਸੰਜੂ ਰੋ ਫਿਰ
ਲੈ ਲਾ ਹਜ਼ਾਰ ਕੱਢੂਗਾ
कहाँ है कि नहीं, उन्हें बेचन दे यार, कहाँ
ਹਜ਼ਾਰ ਹੀ ਉਹਦਾ ਸਿੱਧਾ ਹੀ।
ਵੇਚਣ ਨਾ ਵੇਖੀ ਜਾਣਗੇ।
ਫਿਰ, ਵੇਖ ਲਾ ਤੂੰ ਆਪ।
ਸੈਂਤੀ ਕਰਾ ਦੇ ਫਿਰ ਵਾਲਾ।
ਹਾਂ,
ਚੱਲ ਆਇਆ ਕਰ,
तुम हमारे घर
ਉਹ ਜੱਟੇ
ਸੈਂਤੀ ਦੀਆਂ ਲਾ
ਭੱਜ ਨਾ ਲੈ।
ਚੱਲ
ਲਾ,
ਕਰ ਜਾ ਯਾਰ, ਇੱਕ ਵਾਰੀ ਦੋ ਮਿੰਟ
पैंतीस हजार में लिखाई
ਫੜਾ
ਉਹ
ਬੋਲ ਨਾ।
करवाना
ਕਿੰਨੇ ਚ ਕਰਤਾ ਸੰਜੂ?
ਉਹ ਸੈਂਤੀ ਹਜ਼ਾਰ ਦੀਆਂ ਲਾ ਲਾ।
ना ना
ਹਾਂ,
ਕਿੰਨੇ ਚ ਹੋ ਗਿਆ?
ਇਹਦਾ ਰੌਲਾ ਪਾ ਲਿਆ।
ਓ ਸਰਾ ਵਾਲਿਆ, ਮਾੜਾ ਜਿਹਾ ਹੋਰ ਵਧਾ ਨੂੰ ਕਿਹਾ ਯਾਰ, ਐ ਨਾ
ਤੀਹ ਹਜ਼ਾਰ ਰੁਪਇਆ ਲਾਤਾ ਯਾਰ, ਬਹੁਤ ਪੈਸੇ।
ना ना
ਕਰ।
ਛੱਤੀ ਹਜ਼ਾਰ ਲਾਤਾ ਯਾਰ,
ਹੈਂ,
का ना, हम नहीं दे, हम पैंतीस जो कोई ले
ਇੱਧਰ ਫੜਾ ਲਵੇ ਨਾ ਲਵੇ, ਸਾਨੂੰ ਤਾਂ ਲਗਾ ਬਣ ਗਿਆ।
ਸੈਂਤੀ ਸੈਂਤੀ ਦੇ
ਸੈਂਤੀ ਹਜ਼ਾਰ ਹੋ ਗਿਆ,
ਸੈਂਤੀ ਹਜ਼ਾਰ
ਹੋਗਾ,
ਸੈਂਤੀ ਹਜ਼ਾਰ,
ਲੈ ਬਾਈ, ਸੈਂਤੀ
ਸੈਂਤੀ।
ਸੈਂਤੀ ਹਜ਼ਾਰ
ਹਜ਼ਾਰ ਲਾਤਾ
जो कोई ले सो ले ले, हम पैंतीस हजार
ਓਏ ਲੈ ਲਾਂਗੇ ਯਾਰ।
ਬਹੁਤ ਆ ਵੀਰੇ ਹੁਣ ਯਾਰ, ਪੈ
ਬਾਈ।
ਸੈਂਤੀ ਹਜ਼ਾਰ ਰੁਪਇਆ
ਮੇਰੀ
ਬਹੁਤ ਆ।
ਬਾਈ,
ਗੱਲ ਸੁਣੋ, ਪੱਚੀ ਹਜ਼ਾਰ ਤੋਂ ਚੱਲਦਾ ਸੈਂਤੀ ਹਜ਼ਾਰ ਤੇ ਪਹੁੰਚ ਗਿਆ ਸੰਜੂ, ਤੇ ਬਾਈ
ਉਹ ਕਿੰਨੇ ਨਾ ਆ ਗਿਆ ਬਾਈ? ਮੈਂ ਤਾਂ ਭੁੱਲ ਭੱਲ ਗਿਆ।
ਛੇ ਆ।
ਨਾਲ
ਪੰਜਾ ਜਦੋਂ ਕਹਿੰਦਾ ਪੰਜਾਹ ਦੀ ਆਇਆ।
ਉਹ
ਆ ਨਾਗਾ ਪੰਜੇ
ਆਹ ਛੇ ਨਗਾਂ ਦਾ
ਤਿੰਨ ਛੇ ਹੈ,
ਤਿੰਨ ਬੱਕਰੇ
ਸੌਦਾ ਚੱਲੀ
ਛੇ ਨਾਗ।
ਛੇ ਛੇ
ਹਾਂ
ਇੱਕ ਪਾਠਾ, ਦੋ ਬੱਕਰੀਆਂ।
ਨਗ।
ਲੈ ਬਾਈ। ਹੁਣ ਦੋ ਤੂੰ ਵੀ ਬਾਈ ਥੋੜਾ ਜਿਹਾ ਨਾ ਥੱਲੇ ਆਉਣਾ ਪੈਣਾ।
ਇਹ ਬਾਈ ਬਾਈ ਪਚਵੰਜਾ ਨੇ ਤਰਵੰਜਾ ਲੈ ਲਿਆ ਸੀ, ਤਿੰਨ ਚੱਕ ਕੇ ਇਹਨੂੰ ਪੰਜਾਹ ਤੇ ਲਿਆਂਦਾ, ਇਧਰੋਂ ਸੈਂਤੀ।
ਨਹੀਂ, ਪੰਜਾਹ ਤੇਰਾ ਵੀ ਧੱਕਾ, ਸੈਂਤੀ ਇਹਦਾ ਵੀ
बे साठ मांगो
ਹਾਂ,
ਹਾਂ, ਦੋਨਾਂ ਦਾ ਥੋੜਾ ਹੈ।
ਅਸੀਂ ਐ ਨਹੀਂ, ਅਸੀਂ ਕਿਹੜਾ ਲਿਖਾਈ ਲੈਣੀ ਵਿੱਚੋਂ।
ਯਾਰ
ਪਰਿਆ
ਸਹੀ ਗੱਲ ਆ ਬਈ, ਅਸੀਂ
ਸੇਵਕਾ,
ਹਾਲੇ ਨਾ ਫੜੇ,
ਤਾਂ ਕਹਿੰਦੇ ਸੌਦਾ ਹੋਵੇ।
ਉਹ ਸੇਵਕਾ,
ਹਾਲੇ ਨਾ ਫੜੇ,
पैंतीस हजार
ਚਾਰ ਤੇ ਕਰਦੇ ਫਿਰ
ਉਹ ਹੌਲੀ ਹੌਲੀ ਜਾਏਗਾ ਨਾ, ਉਹ ਇੱਧਰ ਮਰੇਗਾ। ਹਾਂ ਬਾਈ,
जो कोई ले सो ले ले, मैं पैंतीस हजार की ली, पहले समझ ले।
ਚਾਰ ਜ਼ੀਰੋ।
ਸੈਂਤੀ ਹਜ਼ਾਰ ਲੱਗਿਆ, ਤੇਰਾ ਲੱਗਿਆ।
मैं हमारे पहले को
ਜੇ ਤੂੰ ਜੇ ਤੂੰ ਭੱਜਣਾ ਸਾਈ ਲੈ ਕੇ ਪਾਸੇ ਹੋ।
ਤੇਰਾ ਲੱਗਿਆ,
मैं पैंतीस हजार दी, हमारी
ਅਸੀਂ
ਤੇਰਾ ਲੱਗਿਆ,
साइड है
ਅਸੀਂ ਤੇਰੇ ਖਾਤਰ ਹੀ
ਚੁੱਪ ਕਰਕੇ ਖੜ ਜਾ ਦੋ ਮਿੰਟ।
ਅਸੀਂ ਸਾਈ ਆਏ ਨਹੀਂ ਮੋੜਦੇ, ਤੂੰ
ਜ਼ੋਰ ਲਗਾ ਰਹੇ ਹਾਂ। ਗੱਲ ਸੁਣ ਮੇਰੀ
ਸਾਰੇ
ਭਲਾ ਭੱਜ ਜਾ,
ਓ ਸੰਜੂ,
हम का तुम कर दो
ਤੇਰਾ ਸੌਦਾ ਕਰਾਉਂਦੇ ਆ।
ਸੰਜੂ,
ਲੈ ਵੀ ਸੇਬ ਸੇਵਕ
जाए पचास हजार कर दो जाए, हम नहीं मानने वाले हैं।
ਪੰਜਾਹ ਹਜ਼ਾਰ ਕੌਣ ਦਾ
ਮੇਰੀ ਅੱਖ ਚ ਅੱਖ ਪਾ, ਮੈਂ ਤੇਰੀ ਖਾਤਰ ਲੈ ਕੇ ਦਈ ਨਾ,
पचास हजार कर दो जाए, हम तीस हजार
ਤੇਰੀ ਤੇਰੀ ਤੇਰਾ ਬਾਰੇ
ਮੈਂ ਤੇਰੀ ਖਾਤਰ ਲੈ ਕੇ ਦਿੰਨਾ,
ਸੇਵਕ ਨਾਲ ਨੂੰ ਹੋ ਜਾ,
ਉਹ ਕੰਜਰਾ ਤੈਨੂੰ ਨੇ
मैं पैंतीस हजार दिए,
ਬਾਲਾ ਬੋਲਦਾ।
ਉਹ ਸੇਵਕਾ,
ਮੈਂ ਤੇਰੀ ਖਾਤਰ ਲੈ
ਹਾਂ,
अपने लेंगे गिनो पैंतीस हजार रुपये
ਕੇ ਦਿੰਨਾ,
ਉਹ
गिनो।
ਯਾ ਤੂੰ ਰੌਲਾ ਨਾ ਪਾ,
ਸੇਵਕਾ,
ना
ਇੱਥੇ ਗੱਲ
ਤੇਰੇ ਐਸੇ ਲੈਂਦੇ ਆ, ਅਸੀਂ ਕੋਈ
ਤੇਰੀ ਖਾਤਰ ਲੈਣੇ। ਖੜ
ਚਰਾਗਾਂ ਦੇ ਖੇਡ।
ਲੈਣਾ ਇੱਥੇ ਕੋਈ
नहीं, पैंतीस हजार दे ले,
ਇੱਕ ਮਿੰਟ, ਉਰੇ ਉਰੇ ਉਰੇ।
ਉਹ ਸੇਵ,
ਖੈਰ ਓਏ।
ਹਾਂ, ਇਹ ਸੇਵਕ ਲੈ ਗਿਆ ਹੁਣ ਸਾਈਡ ਤੇ, ਤੇ ਹੁਣ ਸਾਈਡ ਤੇ।
ਉਹ ਯਾਰ ਮੜੇ ਇਹਨੂੰ ਮ- ਦੱਸ ਹੁਣ ਦੱਸ।
ਉਹ ਪੰਜਾਹ ਤੋਂ ਦੋ ਘੱਟਾਂ ਨਾਲ ਅੜਤਾਲੀ ਦੀਆਂ, ਇਹਦੀਆਂ ਸੈਂਤੀ ਦੀਆਂ ਕਿਤੇ
ਅੱਛਾ ਜੀ,
हमारे नहीं सकते थे मेरे
ਅਠੱਤੀ ਹਜ਼ਾਰ ਦੀਆਂ
ਤੇਰਾ ਲੱਗਿਆ ਸੈਂਤੀ
पैंतीस ना ना मेरे
ਅਠੱਤੀ ਹਜ਼ਾਰ,
ਖੜ ਜਾ ਸੰਜੂ। ਓਏ
पैंतीस
ਅਠੱਤੀ ਹਜ਼ਾਰ,
ਇੱਕ ਮਿੰਟ ਸੰਜੂ, ਇੱਕ ਮਿੰਟ ਯਾਰ।
ਚੁੱਪ।
मैं जो कोई
ਖੜ ਜਾ।
ਪੰਚਾਇਤ ਜੋ ਪੰਚਾਇਤ ਕਰਦੀ ਉਹ ਸਹੀ ਕਰਦੀ ਆ।
ले सो ले ले, मैं पैंतीस से ज्यादा नहीं देने वाली हूँ।
ਅਠੱਤੀ ਹਜ਼ਾਰ, ਅਠੱਤੀ ਹਜ਼ਾਰ, ਅਠੱਤੀ ਹਜ਼ਾਰ ਮਾਰੀ ਚੱਲ ਤੂੰ, ਅਠੱਤੀ ਹਜ਼ਾਰ
ना ना थूक कर रहा हूँ ना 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 मेरी ना,
ਹਾਂ ਬਈ, ਦਿਲ ਮੰਨਦਾ ਤੇਰਾ?
ਮਾਰੀ ਜਾ ਫੁੱਕ।
ਨਹੀਂ ਬਾਈ, ਆਪਾਂ ਮੈਂ ਤਾਂ ਜਮਾਂ ਹੀ ਬਾਈ ਦੱਸਤਾ ਵੀ ਆਪਾਂ ਤਾਂ ਦੋ ਹਜ਼ਾਰ ਘਾਟਾ ਹੋਰ।
मैं पैंतीस हजार से मैं पंजी ज्यादा लेने वाले नहीं है।
ਮੈਂ ਬਣਾਵਾਂ।
ਮਨਾਉਣਾ ਪੈਣਾ ਹੀ ਆ ਹੁਣ, ਜੇ ਇੰਨੇ ਬੰਦੇ ਲੱਗੇ ਪਏ ਆ ਤਾਂ ਹੋਰ ਬਣਾ ਲਓ ਦੋ ਜਣੇ ਲੈ
ਇੱਕ ਗੱਲ ਆ ਬਾਈ ਯਾਰ, ਹੁਣ ਤੇਰਾ ਸੌਦਾ ਹੋਇਆ।
ਉਰੇ ਆ ਓਏ, ਉਰੇ ਆ ਇੱਕ ਮਿੰਟ।
ਜਾਓ ਉਧਰ ਨਹੀਂ
ਮੈਂ ਕਹਿ ਤੈਨੂੰ ਸਮਝ
ਓਏ ਸੌਦਾ ਹੁਣ ਉਹ ਉੱਧਰ ਹੋਈ ਮਾੜਾ ਤਾਂ ਹੋਈ ਪਰਦਾ ਚੱਕੀ ਮਾੜਾ ਗਾਂਹ ਹੋ ਜਾ। ਆ ਭਾਈ ਦੀ ਨਾਲ ਪਾ ਦੱਸਾਂ ਗੱਲ ਸੁਣੇ ਓਏ ਬਲਵੀਰ, ਓਏ ਗੱਲ ਸੁਣ ਬਲਵੀਰ।
ਨਹੀਂ, ਸਾਨੂੰ ਲਿਖਾਉਣਗੇ ਫਿਰ ਮੁੜ ਕੇ ਤੂੰ ਗੁੱਸਾ ਕਰਨਾ ਨਾ ਹਮਕਾ।
ਚਾਲੀ ਹਜ਼ਾਰ ਰੁਪਇਆ,
ਅਠੱਤੀ ਲਾਇਆ,
ਅਠੱਤੀ ਹਜ਼ਾਰ ਰੁਪਇਆ ਲਾਇਆ ਬਾਈ ਸਾਰਿਆਂ ਦਾ।
ਇਕੱਤੀ
ਅਠੱਤੀ ਅਠੱਤੀ।
ਅਠੱਤੀ ਅਠੱਤੀ।
ਅਠੱਤੀ ਹਜ਼ਾਰ ਅਠੱਤੀ ਤੇ ਬਾਈ ਮੰਗਦੇ ਪਚਵੰਜਾ, ਮੈਂ ਉਹਨੂੰ ਦੋ ਘੱਟ ਪੰਜਾਹ ਤੇ ਲਿਆਂਦਾ, ਸੱਤ ਮੈਂ ਘਟਾਇਆ।
ਚੈੱਕ ਕਰੇ ਮੜ ਦੰਦ ਕਿਵੇਂ।
ਕਰ ਲਾ ਸਾਰਾ ਕਰ, ਤੈਨੂੰ ਲੈ ਦਿੰਦਾ। ਇੰਨੇ ਬੰਦੇ ਖੜੇ, ਨਾ ਝੂਠ ਮਾਰਨਾ ਨਾ ਲੋੜ। ਹਾਂ
ਨਹੀਂ,
ਜਾਇਜ਼ ਆ ਗੱਲ, ਅਸੀਂ ਦੱਸ ਹੀ
ਮੰਡੀ ਦੇ
ਉਹ ਤਾਂ ਇੱਥੇ ਜਾ ਕੇ ਅਗਲੇ
ਦਿੱਤਾ।
ਵਿੱਚ ਖੜੇ ਆ, ਭੈਣ ਚੋ ਨੇ ਬੇਇੱਜ਼ਤੀ ਤਾਂ ਨਹੀਂ ਕਰਾਉਣੀ ਸੀ।
ਅੱਗੇ ਹੋਰ ਕੋਈ ਦੱਸ ਦੂਗਾ, ਫਿਰ ਝੂਠ ਦਾ ਤਾਂ ਗੱਲ ਤਾਂ ਨਿਕਲੀ ਜਾਂਦੀ ਹੁੰਦੀ ਗੱਲ।
ਮੈਂ ਕਿਹੜਾ ਕੋਈ ਲੈਣਾ, ਤੁਸੀਂ ਵੀ ਮੇਰੇ ਸਭ। ਹਾਂ
ਬੋਲ ਕਾਲਿਆ, ਚੱਕ ਦੇ ਫਟੇ।
ਛੇ ਨਾਗਾ ਯਾਰ ਆਵੇ
ਕਾਲੇ ਮਾਰੇ ਕਰ ਹੁਣ ਜਿਹੜਾ ਫਿਰ ਬੜਕ ਬੜਕ ਕਾਲੇ ਮਾਰਦੇ ਫਿਰ ਵੇਖੀ ਜਾਊ।
ਲਓ ਵੀ ਬੂਟਾ ਟੋਆ ਕਿਸੇ ਨੇ ਪਟਿਆ ਤੇ ਬੂਟਾ ਕੋਈ ਹੋਰ ਲਾਉਂਦਾ ਲੱਗਦਾ ਮੈਨੂੰ।
ਉਹਦਾ ਮਹਾਰਾਜ ਨੇ ਲੋੜ।
ਕਾਲਾ ਆ ਗਿਆ ਗੁਰੂ ਗੁਰੂ ਕੇ ਕੋਠੇ ਵਾਲਾ ਬਾਈ
ਕਾਲਾ ਵਾ ਆਇਆ ਨਹੀਂ, ਕਾਲਾ ਸੀ ਹੋਰ ਹੈ, ਕਾਲਾ ਹੁੰਦਾ ਹੈ ਇਹ ਕਾਲਾ।
ਰਣਜੀਤ ਆ।
ਰਣਜੀਤ ਆ, ਰਣਜੀਤ ਰਣਜੀਤ ਆ,
ਹਾਂ, ਸਾਡਾ ਨਾਂ ਬੋਲਿਆ ਕਰੋ ਅੱਡ।
ਕੋਈ ਗੱਲ ਨਹੀਂ, ਕੋਈ ਗੱਲ
ਮੇਰਾ ਨਾਂ ਜਾਣ ਦਾ ਕੇਵਲ ਹੈ ਨਾ।
ਕੇਵਲ ਆ, ਠੀਕ ਆ। ਗੁਰੂ ਕੇ ਕੋਠੇ ਦਾ ਹੀ ਆ ਤੂੰ ਵੀ, ਭਰਾ ਹੀ ਆ ਤੇਰਾ ਉਹ।
ਆ ਰਣਜੀਤ ਆ।
ਨਾ ਉਹ ਆਪ ਹੀ ਭਰਾ।
ਗੁੱਸਾ ਕਰ ਗਿਆ, ਗੁੱਸਾ ਕਰ ਗਿਆ
ਗੁੱਸਾ ਨਹੀਂ ਹੁੰਦਾ
ਕੋਈ ਨਹੀਂ, ਕੋਈ ਨਹੀਂ,
ਮੰਡੀ ਉਹਦਾ
ਆ ਜਾ ਉਰੇ।
ਤੂੰ। ਮੈਂ ਤੈਨੂੰ ਗੁੱਸਾ ਕਰਦੇ ਆਪਾਂ
ਨਾਮ ਵੱਧ ਬੋਲਦਾ ਨਾ।
ਨਹੀਂ
ਨਹੀਂ ਕਰ, ਨਹੀਂ ਕਰ ਬਰੀ ਕੋ ਨਹੀਂ, ਤੇਰਾ ਨਾਮ ਬੋਲ
ਹਾਂ
ਪੱਟ ਪੱਟ ਚੰਗੀ ਆ,
ਦਿੰਦੇ ਆ ਬਾਈ ਜੀ।
ਉਹ ਤਾਂ ਘਰੇ ਰੱਖ ਲਈ ਫਿਰ।
ਕੇਵਲ ਆਇਆ ਕੋਠੇ ਗੁਰੂ ਦਾ, ਆਪਾਂ ਕਹਿੰਦੇ ਨੇ ਫਿਰ ਯਾਰ ਕਿਉਂ ਗੁੱਸਾ ਕਰ ਲਾਂਗੇ?
ਆ ਤੇਰਾ ਰਣਜੀਤ ਆਇਆ।
ਚੜਦੀ ਐ, ਚੜਦੀ ਐ।
ਸਾਨੂੰ ਤਾਂ ਸਾਨੂੰ ਕੀ ਇਤਰਾਜ਼ ਆ ਯਾਰ।
ਕੌਣ ਲੈਂਦਾ ਨਾ?
ਚੈੱਕ ਰਣਜੀਤ ਦਾ ਸੌਦਾ ਚੱਲੂਗਾ ਹਲੇ ਵੇਖ।
ਰਣਜੀਤ ਆਇਆ ਕੋਠੇ ਗੁਰੂ ਕੇ ਤਾਂ ਹੁਣ ਬਾਈ। ਹਾਂ, ਹੁਣ ਆਪਾਂ ਅੱਗੇ ਵੇਹਨੇ ਆ ਵੀ ਕੀ ਬਣਦਾ।
ਰਣਜੀਤ ਨੂੰ ਦੱਸ ਦੇਣਾ ਸੀ ਵੀ ਤੂੰ ਤਾਂ ਨੂੰ ਚੱਲਣਾ ਬਈ ਆ ਕੁਛ।
ਆ ਕਹਿਤਾ ਕਹਿਤਾ ਅਠੱਤੀ
ਦੱਸਤਾ ਬਾਈ, ਦੱਸਤਾ ਸੇਵਕਾ ਦੱਸਤਾ।
ਦੱਸਤਾ ਦੱਸਤਾ ਸਾਰਾ ਦੱਸਤਾ।
ਦੋ ਘੱਟ ਚ ਪੰਜਾਹ ਦਾ ਉਹ ਆਦਾ।
ਹਾਂ, ਉਹ ਅੜਤਾਲੀ ਹਜ਼ਾਰ ਆਂਦਾ।
ਹਾਂ ਕੋਲੇ ਖੜਿਆ ਤਾਂ ਨਹੀਂ ਮਾੜੇ, ਤੇਰਾ ਮਾੜਾ ਹੀ ਕਰਦਾ।
ਅਸੀਂ ਆ
ਇੱਧਰ ਆ ਜਾ ਜੇ ਮਨ ਚੱਲਦੀ।
ਚਾਰ ਬੱਕਰੇ ਅ, ਬੱਚਿਆਂ ਦਾ
ਚਾਰ ਨਹੀਂ
ਛੇ ਬੱਚੇ ਆ ਯਾਰ,
ਗਲਤ ਨਾ ਬੋਲਦੀ, ਦੇਖੀ ਕਿਤੇ।
ਆ ਚਾਰ ਛੋਟੇ ਬੱਚਿਆਂ ਦਾ ਸੌਦਾ ਚੱਲਦਾ।
ਇਹ ਵਿਕੀ ਆ ਇਹ।
ਚਾਰਾਂ ਛੋਟਿਆਂ ਬੱਕਰਿਆਂ ਦਾ ਰਣਜੀਤ ਸਿੰਘ ਕੋਠਾ ਗੁਰੂ ਕਾ।
ਨਹੀਂ, ਜਿਹੜੇ ਲੱਗ ਗਏ ਹੁਣ ਘੱਟ ਤਾਂ ਕਹਿਣ ਜੋਗੇ।
ਉਹ ਇੱਥੇ ਫਿਰਦਾ,
ਕਿਉਂ ਬਾਈ?
ਇੱਧਰ ਆ, ਇੱਧਰ ਆ ਮੇਰੇ
ਉਧਰ ਜਾ ਕਰੀ ਬਾਈ, ਕੀ ਕੀਤਾ
ਲੱਗ ਗਿਆ ਭਾਵੇਂ
ਆਵੇ ਹੋਈ ਜਾਂਦਾ ਸੌਦਾ,
ਚਾਰਾਂ ਦਾ
ਛੱਡ ਗਿਆ, ਤੁਹਾਡਾ ਯਕੀਨ ਮੰਨਦਾ ਪਚੇਤ ਦੇ ਉਹਨੇ ਹੀ ਦੇ ਦੇਣਾ ਹੈਗਾ।
ਠੀਕ ਆ।
ਮੁੱਲ ਕੀ?
ਯਾਰ। ਇਹ ਨੀ ਗੱਲ ਕੋ ਕਰਨਾ ਪਊ ਮਾੜਾ ਮਾੜਾ।
ਨਹੀਂ ਕਰਨਾ ਵਿੱਚ ਹੈ ਨਾ ਕਰ, ਪਹਿਲਾਂ ਹੀ ਖਿੱਚੀ ਬੈਠੇ ਸੂਈ।
ਨਾ ਨਾ ਚਾਰਾਂ ਬੱਚਿਆਂ ਦਾ ਕਰਦਾ ਉਹ।
ਕਹਿੰਦਾ ਅਠੱਤੀ ਲੱਗ ਗਿਆ।
ਉਹ ਚੱਲ ਮਾੜਾ ਮੋਟਾ ਰਣਜੀਤ ਯਾਰ ਕਹਿ ਕੇ ਪਾ ਦੇ ਕੁਛ ਜੇ ਹੁੰਦਾ ਤਾਂ।
ਉਹ ਨਹੀਂ ਪਹਿਲੀ ਵਾਰ ਮੰਨ।
ਉਹ ਯਾਰ ਜਾ ਯਾਰ, ਅਸੀਂ ਗੱਪ ਮਾਰਾਂਗੇ।
ਸਾਈ ਘੱਟ ਯਾਰ, ਅਸੀਂ ਕੋਈ ਲੈਣਾ ਸਾਈ ਫੜਾ,
ਓਏ ਸਾਈ ਫੜਾ। ਉਨਤਾਲੀ ਹਜ਼ਾਰ ਦੀਆਂ ਹੋ ਗਈਆਂ ਰਣਜੀਤ ਦੀਆਂ, ਲਿਖਾਓ ਯਾਰ, ਲਿਖਾ ਦਿਓ ਰਣਜੀਤ ਨੂੰ ਜੇ ਦੇਣਾ।
ਉਹ ਨਹੀਂ ਧੱਕਾ ਹੈਗਾ ਵਗ ਉਹ ਤਿੰਨ ਹਜ਼ਾਰ ਦਾ ਪੈਂਤੀ ਦਾ ਮਤਲਬ ਤਿੰਨ
ਉਹ ਤੂੰ ਫੜਾਈ ਸਾਈ ਯਾਰ, ਜਾਂ ਉਨਤਾਲੀ ਹਜ਼ਾਰ ਦੀਆਂ ਹੋ ਗਈਆਂ ਯਾਰ।
ਐਵੇਂ ਮਰੀ ਜਾਂਦੇ। ਤੇਰਾ ਅਸੀਂ ਕੋਈ ਲੈਣਾ
ਅਸੀਂ ਕਿਹੜਾ ਕੋ ਖਾਣਾ ਹਜੇ, ਗਾਹ ਵਾਲਾ ਪਤਾ ਨਹੀਂ ਸਾਨੂੰ ਥੜੇ ਚੜਨ ਦੇਊਗਾ ਕਿ ਨਾ।
ਆ, ਝੂਠ ਤਾਂ ਨਹੀਂ ਮਾਰਦੇ ਇੰਨੇ ਪਾਸੇ ਕੋਈ।
ਸੰਨਗ ਅਠੱਤੀ ਲੱਗ ਗਈ ਅੱਗੇ।
ਲੈ ਵੀ ਸੇਵਕ ਮਹਾਰਾਜ ਵੀ ਉਹਦਾ ਸਿਰਾ ਹੀ ਲੱਗਦਾ ਕੋਈ ਸੌ ਨਹੀਂ ਕੋਈ ਪੰਜਾਹ ਨਹੀਂ, ਸਿੱਧਾ
ਛੇਆਂ ਦੇ ਕੱਲ ਰਣਜੀਤ ਛੇਆਂ ਦਾ ਨਾ
ਛੇ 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 ਨਗਾ ਦਾ ਮੈਨੂੰ ਪਤਾ।
ਹਜ਼ਾਰ।
ਉਹ ਕਹਿਤਾ ਨਾ ਵੀਰ ਫਿਰ
ਓਏ ਆਵੇ ਖੜੇ ਛੇ ਯਾਰ।
ਛੀਏ ਤੇਰੇ ਕੋਲੇ ਖੜੇ ਯਾਰ।
ਹਾਂ ਬਿਲਕੁਲ
ਛੀਏ ਤੇਰੇ ਕੋਲੇ ਆ।
ਅਠੱਤੀ ਹਜ਼ਾਰ ਲੱਗਿਆ, ਛੱਜੂ ਲੈਂਦਾ ਸੀ, ਉਹ ਭੱਜ ਗਿਆ ਨਾ ਬਸ।
ਉਹ ਇਹਨੇ ਅੜਤਾਲੀ ਤੇ ਲੀਕ ਇੱਥੇ ਕਹਿੰਦਾ ਵੀ ਮੈਂ ਨਹੀਂ ਲਾਉਂਦਾ ਦੂਗਾ।
ਵਧਾ ਕੇ ਲਾ ਦੇ।
ਹਾਂ ਚਾਰ ਸੌ।
ਰੰਗਬਾਜ਼ ਆ ਬੱਚੇ ਚੰਗੇ ਆ।
ਚੱਲ ਕੋਈ ਨੀ, ਵੇਖਣ ਦੇ।
ਬਾਕੀ ਅਸੀਂ ਮਾਰ ਕੇ ਨਹੀਂ ਖੀਰ ਖਵਾਉਂਦੇ, ਤੁਹਾਡਾ ਚਿੱਤ ਮੰਨਦਾ ਤਾਂ ਕਿ ਨਹੀਂ?
ਉਹ ਯਾਰ ਹੁਣ ਮਾਲ ਤਾਂ ਪੈਂਤੀ ਦਾ ਮੇਰੇ ਲੈਣ ਦਾ, ਮੇਰੇ ਅੱਗੇ ਕਿਰਾਏ ਕਾ ਭਾੜੇ ਵੀ ਪੈਂਦੇ ਆ।
ਹਾਂ ਚੱਲ
ਲਾ ਬਸ ਕਹਿਤਾ ਅਠੱਤੀ ਲੱਗ ਗਿਆ, ਕੋਈ ਛੱਡ ਗਿਆ ਕਰ ਗਿਆ, ਮੇਰੇ ਹੋ ਗਏ ਬਸ
ਉਨਤਾਲੀ
ਕਿੱਥੇ ਆ ਬਾਈ?
ਤਿੰਨ ਹਜ਼ਾਰ ਮਹਿੰਗੇ ਕਿ।
ਹਜ਼ਾਰ ਤੇ ਜੇ ਚਿੱਤ ਮੰਨਦਾ ਤਾਂ ਪੁੱਛ ਲੈ ਯਾਰ, ਮਨੇ ਦੇਣੀ ਜਾਵੇ।
ਉਹ ਨਹੀਂ ਯਾਰ ਇੰਨਾ ਨਹੀਂ, ਫਿਰ ਖੰਡ ਮਿਸ਼ਰੀ ਐ ਨਹੀਂ ਹੁੰਦਾ।
ਉਨਤਾਲੀ ਹਜ਼ਾਰ ਰੁਪਇਆ ਪਾਈ ਜਾਂਦੇ ਰੌਲਾ, ਉਨਤਾਲੀ ਹਜ਼ਾਰ ਰੁਪਇਆ
ਉਹ ਫੜ ਲਾ ਉਨਤਾਲੀ ਹਜ਼ਾਰ ਦੀ ਸਾਈ, ਤੇਰੀ
ਨਹੀਂ ਉਨਤਾਲੀ ਮਹਿੰਗਾ
ਯਾਰ ਅਸੀਂ ਪਾਵਾਂਗੇ।
ਜਿੱਤ ਨਹੀਂ।
ਆ ਤੇਰੇ ਹੱਥ ਵਾਲਾ, ਨਹੀਂ ਤੇਰੇ ਹੱਥ ਵਾਲਾ ਉੱਤੇ ਕਰ ਦੇ ਬਸ।
ਉਹ ਫੜ ਲਾ ਬਾਈ, ਤੇਰੇ ਹੱਕ 'ਚ ਆ ਗੇਮ ਹੁਣ। ਉਹ ਤੇਰੇ ਹੱਕ 'ਚ ਆ ਹੁਣ ਫੈਸਲਾ।
ਆ ਬੱਕਰੀ ਇੱਕ ਕੱਢ ਦੇ, ਆ ਬੱਕਰੀ ਇੱਕ ਕੱਢ ਕੇ ਕਿੰਨੇ ਦੇਂਗਾ? ਬੱਕਰੀ ਇੱਕ ਕੱਢ ਦੇ।
ਆ ਕਾਲੀ ਬੱਕਰੀ ਬਾਈ ਕਹਿੰਦਾ ਕੱਢ ਕੇ ਕਿੰਨੇ ਦੇ ਦੇਂਗਾ ਦੂਜੇ ਨਾਲ?
ਆ ਦਾਂਗਾ ਲੈ ਦੇ।
ਦੱਸ ਬੋਲ।
ਓ ਬਾਈ ਬੱਕਰੀ ਵਾਲਾ ਕੱਢ ਦੇ ਫਿਰ।
ਬੋਲ ਲੈ ਬਈ ਮੁਲਾਜ਼ਮ ਸਾਹਿਬ ਆਪ ਹੋਏ ਅੱਗੇ ਹੁਣ।
ਇਹ ਛੁੱਟੀ ਤੇ ਕਹਿ ਮੰਮਾ ਦਾ ਆ ਹੱਥ ਫੜ।
ਨਹੀਂ ਨਹੀਂ ਭਾਈ ਯਾਰ, ਨਹੀਂ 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 ਭਰਾ।
ਉਹ ਬਾਈ ਮਹਿੰਗੇ ਤਿੰਨ ਚਾਰ ਹਜ਼ਾਰ ਮਹਿੰਗੇ ਆ।
ਕਿੰਨੇ ਦੇ ਕਰਤੇ?
ਕਿੰਨੇ ਦੇ ਕਰਤੇ ਜੀ?
ਕਿੰਨੇ ਦੇ ਕਰਤੇ?
ਚਾਲੀ ਹਜ਼ਾਰ ਕਹਿੰਦਾ। ਨਹੀਂ
ਨਹੀਂ।
ਉਨਤਾਲੀ ਗਿਆ ਸਾਡਾ।
ਨਹੀਂ,
ਨਹੀਂ ਯਾਰ, ਨਹੀਂ ਯਾਰ ਬਾਈ, ਉਹ ਨਹੀਂ ਬਾਈ ਯਾਰ,
ਕੋਈ ਨਹੀਂ, ਆਪਾਂ ਮਾੜਾ ਇੰਟਰਵਿਊ ਕਰ ਲਾਂਗੇ, ਦੋ ਮਿੰਟ ਖੜਾ ਕੇ ਆਪਾਂ ਵੀਡੀਓ ਬਣਾ ਲਾਂਗੇ, ਕੋਈ ਚੱਕਰ
ਮਾਰ।
ਛੇ ਨਾਗਾ ਪੰਜ ਹਜ਼ਾਰ।
ਨਹੀਂ। ਆਉਣ ਦੇ ਬਾਜ਼ਾਰ ਦੇ ਮੈਦਾਨ 'ਚ ਤਾਂ ਆਉਣ ਦੇ।
ਉਹ ਮੈਂ ਨਾਗ ਦੜਾ ਹੀ ਲੈ ਲਵਾਂ, ਨਹੀਂ ਤਾਂ ਕਿਹੜੀਆਂ ਗੱਲਾਂ ਉਹ ਰਣਜੀਤ ਯਾਰ, ਕਿਹੜੀਆਂ ਸਾਰੀ ਉਹ ਬਾਈ ਇੱਕ ਦਿਨ ਦੱਸਦਾ ਗੱਲ, ਅਸੀਂ ਬੰਦਾ ਇਹ ਵੀ ਭਜਦਾ, ਬਾਈ ਨੇ ਪੈਸੇ ਲਾ ਦੇ, ਲਿਖਾਈ ਕਰਾ ਦੀ, ਰੱਖ ਲਾ ਤੇਰੀ ਜਿੱਤ ਵਿੱਚੋਂ।
ਰੱਖੇਂਗੇ। ਓ ਯਾਰ ਕਿ
ਬਾਈ ਮੁੜ ਯਾਰ ਬਾਈ ਯਾਰ
ਕਮਾਲ ਆ ਯਾਰ, ਆ ਬੰਦੇ ਦੀ ਬਾਹ ਫੜੀ ਖੜਾ ਭਜਦਾ, ਪਰ ਕਮਾਲ ਆ ਵੇ ਜੂੜੀ
ਆਹ ਦੇ ਲੈ ਸੇਠ
ਉਹ ਚੱਲ ਤੇਰੇ
ਵੇ
ਦਾ ਚੱਲ ਉਹਨਾਂ
ਵੱਡੇ
ਕਿੱਡੀ ਵੱਡੀ।
ਕਹਿੰਦਾ ਲੈ ਵੀ ਡੌਲਾ ਫੜਿਆ
ਨਾ ਕੇ ਰੱਖ, ਗੱਲ ਸੁਣ,
ਉਹ ਨਹੀਂ
ਭੱਜਿਆ ਤਾਂ
ਛੋਟੇ ਚਾਰ ਦੇ।
ਇਕੱਠੇ ਦੇਣੇ
ਗੱਲ
ਉਹ ਨਹੀਂ ਯਾਰ, ਇਕੱਠੇ ਲੈਣਾ ਉਹਨੇ ਕਿਹੜਾ ਕੋਈ ਵਿੱਚੋਂ ਲੈਣਾ ਨਾ ਮੈਂ ਲੈਣਾ।
ਲੱਗ ਲਾ। ਓਏ ਲਾ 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 ਲੈ ਲਾ
ਰੌਲਾ ਨਾ ਪਾ, ਠੀਕ ਹੋਇਆ ਉਹ ਸੌਦਾ ਉਹ ਹੋਏ ਪਿਆ
ਉਹ ਛੋਟਿਆਂ ਦੀ ਦੱਸ
ਮਨ
ਯਾਰ, ਉਹ ਹੋ
ਦੇ ਫਿਰ।
ਮਨ ਲਾ
ਚੱਲ ਸਾਢੇ ਅਠੱਤੀ
ਉਹ ਹੋ ਗਿਆ, ਉਹ
ਤੋਂ ਸੌਦੇ ਹੁੰਦੇ ਆ ਬਾਈ।
ਦੀ ਕਰ ਲਾ।
ਲਾ ਲਾ।
ਯਾਰ ਸੌਦਾ ਹੋਏ ਪਿਆ।
ਉਹ ਰਣਜੀਤ
ਤੂੰ ਕੀ ਕਿਹਾ ਸੀਗਾ?
ਮੈਂ ਇਹਨੂੰ ਉਨਤਾਲੀ ਹਜ਼ਾਰ ਆਖਿਆ ਨਾ, ਮੈਂ ਮੁੱਕਰਾਂ, ਇਹ ਨਾ ਦੇਵੇ ਮੈਂ ਖੋ ਕੇ ਦਊਂਗਾ।
ਓ ਯਾਰ ਕਿਉਂ ਮਾਰੀ ਜਾਂਦਾ ਤੂੰ ਗੱਲਾਂ? ਮੈਂ ਤਾਂ ਤੀਹ ਤੂੰ ਲੱਗਣਾ ਨਾ।
ਲੈ ਬਸ
ਨਹੀਂ ਯਾਰ।
ਉਨਤਾਲੀ ਹਜ਼ਾਰ ਇਹ ਤੋਂ ਖੋ ਕੇ ਦਊਂ।
ਗੱਲ ਹੋ ਗਈ, ਲੈ ਫਿਰ ਖੋ ਕੇ।
ਲੈ ਫੜ, ਵੇਚਣੀਆਂ ਨਾ ਵੇਚਣੀਆਂ ਸਾਰੇ ਭੱਜ ਜੇ ਜੋ ਪੂਰੇ ਚਾਲੀ ਹਜ਼ਾਰ ਦੇ ਪੈਸੇ ਫੜ
ਠੀਕ ਆ।
ਆ ਬੱਲੇ,
ਹੁਣ ਫਿਰ ਪੈਸੇ ਫੜ ਲਈ,
ਨਹੀਂ ਨਹੀਂ।
ਫੜ ਲਾ ਪੈਸੇ, ਫੜ
ਹੁਣ ਨਾ ਪੈ ਲਿਖਾਈ
ਹੁਣ ਨਾ ਭੱਜੀ ਬਾਈ,
ਲਾ
ਕਰਾ ਦੀ,
ਨਹੀਂ ਭਾਈ,
ਹੁਣ ਨਾ ਭੱਜੀ, ਹੁਣ
ਫੜ ਲਾ
ਲੈ ਬਈ
ਤਾਂ
ਇੱਕੋ ਹੀ ਦੱਸਾਂ,
ਹੁਣ
ਬਿਲਕੁਲ ਸਹੀ ਹੋ ਗਿਆ।
ਫੜ ਲਾ ਨਾ ਉੱਧਰ ਨਾ
ਇੱਕੋ ਹੀ ਦੱਸਾਂ,
ਬਹੁਤ ਪੈਸੇ
ਜਾਗਾ
ਗਿਆਨੀ
ਇੱਕੋ ਹੀ ਦੱਸਾਂ।
ਆ ਬਾਈ, ਉਰੇ ਆ, ਉੱਧਰ
ਗਿਆਨੀ
ਐ ਕਰ, ਪੰਤਾਲੀ ਹਜ਼ਾਰ ਦਾ ਲੈ ਜਾ ਲੈ।
ਨਾ ਜਾਗਾ। ਚਾਲੀ ਦਾ ਨਾ,
ਲਿਖਾਈ ਤੂੰ ਕਰਾਉਣੀ ਚਾਲੀ ਹਜ਼ਾਰ।
ਮੈਂ ਅੜਤਾਲੀ ਤੋਂ ਥੱਲੇ ਆ ਗਿਆ।
ਚਾਲੀ ਉਹ ਨਹੀਂ ਲਿਖਾਈ ਹੈ ਡੋਡੀ।
ਨਹੀਂ ਨਹੀਂ ਯਾਰ।
ਚਾਲੀ ਦਾ, ਚਾਲੀ
ਕੋਈ ਉਹ ਕੋਈ ਨਹੀਂ, ਬਹੁਤ
ਚਾਲੀ ਦਾ ਹੋ ਗਿਆ,
ਚਾਲੀ ਹਜ਼ਾਰ ਰੁਪਇਆ,
ਬਹੁਤ
ਹੋ ਗਿਆ ਬਾਈ ਚਾਲੀ ਹਜ਼ਾਰ ਦਾ।
ਚਾਲੀ ਹਜ਼ਾਰ ਰੁਪਇਆ ਖੜੇ ਆ।
ਬਹੁਤ ਪੈਸੇ ਲੱਗ ਗਏ ਆ।
ਕਿੰਨੇ ਦਾ ਕਰਤਾ ਅੰਕਲ?
ਪੈਸੇ ਫੜਾ ਉਰੇ।
ਚਾਲੀ ਦਾ
ਓ ਅੰਕਲ, ਕਿੰਨੇ ਦਾ ਕਰਤਾ?
ਚਾਲੀ ਹਜ਼ਾਰ ਪੂਰਾ,
ਚਾਲੀ ਹਜ਼ਾਰ ਦਾ ਕਰਤਾ ਬਾਈ।
ਬਹੁਤ ਬਹੁਤ ਧੰਨਵਾਦ ਬਾਈ, ਜ਼ੋਰ ਬਹੁਤ ਲੱਗਿਆ।
ਚਾਲੀ ਦਾ ਹੋ ਗਿਆ, ਪੰਤਾਲੀ ਜਾਂਦੇ ਸੀ।
ਰਣਜੀਤ, ਓ ਰਣਜੀਤ, ਟੋਆ ਪੱਟਿਆ ਪਟਾਇਆ ਮਿਲ
ਵਧਾਈਆਂ
ਵਧਾ ਗਿਆ ਬਾਈ ਤੈਨੂੰ ਆਉਂਦੇ ਸਭ
ਗਿਆ ਤੈਨੂੰ।
ਭੈਣ ਦੇ ਜਮਾ ਆ ਕੇ।
ਚਾਲੀ ਦਾ।